ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਵਾਲੀ ਵੀਡੀਓ ਬਹੁਤ ਸਪੈਸ਼ਲ ਰਹਿਣ ਵਾਲੀ ਹੈ ਕਿਉਂਕਿ ਇਹ ਆਪਾਂ ਵਿਆਹ ਵਾਲੀ ਕੁੜੀ ਦੇ ਸੂਟਸ ਰੈਡੀ ਕੀਤੇ ਨੇ ਜਿਹੜੇ ਉਸਨੇ ਆਪਣੇ ਪੇਕੇ ਘਰ ਵੱਲੋਂ ਬਣਾਏ ਨੇ। ਤਾਂ ਅਲੱਗ-ਅਲੱਗ ਤਰ੍ਹਾਂ ਦੇ ਸੂਟਸ ਰਹਿਣਗੇ। ਜਿੱਦਾਂ ਇਹ ਪਹਿਲਾ ਵਾਲਾ ਸੂਟ ਹੈ, ਇਹ ਆਪਾਂ ਸਾਟਨ ਔਰਗੈਂਜ਼ਾ ਦੇ ਉੱਪਰ ਲਵੈਂਡਰ ਕਲਰ ਦੇ ਉੱਪਰ ਬਣਾਇਆ ਹੋਇਆ। ਠੀਕ ਹੈ ਜੀ, ਕੁਛ ਕੁ ਸੂਟ ਆਪਾਂ ਇਹਨਾਂ ਨੂੰ ਹੈਂਡ ਐਮਬ੍ਰੋਇਡਰੀ ਦੇ ਦਿੱਤੇ ਆ, ਕੁਛ ਕੁ ਸੂਟ ਜਿੱਦਾਂ ਕੁੜੀ ਦੇ ਪੇਕੇ ਘਰ ਵੱਲੋਂ ਘਰ ਪਾਉਣ ਦੇ ਲਈ ਹੁੰਦੇ ਨੇ, ਉੱਦਾਂ ਦੇ ਸੂਟਸ ਵੀ ਆਪਾਂ ਰੈਡੀ ਕਰਕੇ ਦਿੱਤੇ ਆ। ਹਾਂਜੀ, ਇਸ ਸੂਟ ਦੀ ਐਮਬ੍ਰੋਇਡਰੀ ਤੁਸੀਂ ਦੇਖ ਸਕਦੇ ਹੋ, ਚੌਕ ਘੇਰਾ ਫੁੱਲ ਹੈਵੀ ਬਣਿਆ ਹੋਇਆ, ਸੈਂਟਰ ਦੇ ਵਿੱਚ ਪੈਟਰਨ ਦਿੱਤਾ ਹੋਇਆ। ਠੀਕ ਹੈ ਜੀ, ਬਹੁਤ ਸੋਹਣਾ ਕੰਮ ਹੋਇਆ। ਇਹਨਾਂ ਨੂੰ ਸਾਰੇ ਸੂਟ ਸੀ, ਸਾਰਾ ਪਾਰਸਲ ਬਹੁਤ ਜ਼ਿਆਦਾ ਪਸੰਦ ਆਇਆ। ਠੀਕ ਹੈ, ਫਿਨਿਸ਼ਿੰਗ ਪੱਟੀ ਦਿੱਤੀ ਹੋਈ ਹੈ ਜੀ ਆਪਾਂ ਫਰੰਟ ਬੈਕ ਚੌਕ ਦੇ ਉੱਪਰ, ਸਲੀਵਸ ਦੇ ਉੱਪਰ ਬਾਰਡਰ ਬਣਾਇਆ ਹੋਇਆ ਤੇ ਸਲੀਵਸ ਦੇ ਉੱਪਰ ਵੀ ਆਪਾਂ ਬੇਸ ਟਿਸ਼ੂ ਦਾ ਲਗਾਇਆ ਹੋਇਆ। ਸੈਂਟਰ ਦੇ ਵਿੱਚ ਸਾਰੇ ਸਪਰੈਡਿੰਗ ਰਹੇਗੀ ਜੀ, ਨੈਕ ਲਾਈਨ ਦਿੱਤੀ ਹੋਈ ਹੈ। ਠੀਕ ਹੈ, ਲਟਕਨਸ ਦਿੱਤੇ ਹੋਏ ਨੇ। ਬਾਕੀ ਜਿਹੜੀਆਂ ਚੀਜ਼ਾਂ ਨੇ ਉਹ ਤੁਹਾਡੀ ਚੋਇਸ ਦੇ ਅਕੋਰਡਿੰਗ ਰੈਡੀ ਹੋਣੀਆਂ ਨੇ। ਡਿਜ਼ਾਈਨਸ ਇਹਨਾਂ ਨੇ ਸਾਨੂੰ ਭੇਜੇ ਸੀ। ਬਾਟਮ ਦੇ ਉੱਪਰ ਆਪਾਂ ਇਸ ਤਰ੍ਹਾਂ ਦੇ ਨਾਲ ਸਲੀਵਸ ਵਾਲਾ ਬਾਰਡਰ ਦਿੱਤਾ ਹੋਇਆ ਜੀ। ਠੀਕ ਹੈ, ਇਹਨਾਂ ਦੀਆਂ ਕੁੰਦੇ ਪੌਂਚੇ ਵਾਲੀਆਂ ਹੀ ਬਾਟਮਸ ਰਹੀਆਂ ਨੇ ਸਾਰੀਆਂ, ਸਟ੍ਰੇਟ ਬਾਟਮ ਨਹੀਂ ਹੈ ਕੋਈ ਵੀ। ਦੁਪੱਟਾ ਪਿਓਰ ਔਰਗੈਂਜ਼ਾ ਦਾ ਦਿੱਤਾ ਜੀ ਆਪਾਂ, ਸੈਂਟਰ ਦੇ ਵਿੱਚ ਸਪਰੈਡਿੰਗ ਦਿੱਤੀ ਹੈ ਤੇ ਸਾਈਡਸ ਦੇ ਉੱਪਰ ਬਹੁਤ ਸੋਹਣੀ ਲੇਸ ਦੇ ਨਾਲ ਫਿਨਿਸ਼ਿੰਗ ਕੀਤੀ ਹੋਈ ਹੈ। ਨੈਕਸਟ ਆਪਾਂ ਇਹ ਵਾਲਾ ਯੈਲੋ ਕਲਰ ਦਾ ਸੂਟ ਮਸਟਰਡ ਟੋਨ ਦੇ ਵਿੱਚ ਬਣਾਇਆ। ਇਸ ਤੇ ਵੀ ਆਪਾਂ ਬੇਸ ਲਗਾਇਆ ਹੋਇਆ। ਇਸ ਤੇ ਨਾ ਥੋੜਾ ਜਿਹਾ ਉੱਪਰ ਤੱਕ ਕੰਮ ਆਉਂਦਾ, ਦਸ ਇੰਚ ਤੱਕ ਆਪਾਂ ਕਹਿ ਸਕਦੇ ਹਾਂ ਘੇਰੇ ਤੇ। ਚੌਕ ਤੇ ਥੋੜਾ ਡਿਫਰੈਂਟ ਹੋ ਜਾਂਦਾ ਜਿੱਦਾਂ ਫੁੱਲ ਚੌਕ ਦੇ ਨਾਲੋਂ। ਠੀਕ ਹੈ ਜੀ, ਇਸ ਤੇ ਵੀ ਸੈਂਟਰ 'ਚ ਸਪਰੈਡਿੰਗ ਆਈ ਹੈ। ਬਾਜ਼ੂ ਬਹੁਤ ਸੋਹਣੀਆਂ ਬਣੀਆਂ ਹੋਈਆਂ ਨੇ, ਇਸ ਤੇ ਫਿਨਿਸ਼ਿੰਗ ਪੱਟੀ ਲਗਾਈ ਹੋਈ ਆ ਆਪਾਂ ਤੇ ਉੱਪਰ ਬਾਰਡਰ ਤਾਂ ਬਣਿਆ ਹੀ ਹੋਇਆ ਬਾਜੂ ਤੇ, ਪਰ ਉੱਪਰ ਆਪਾਂ ਇਸ ਤਰ੍ਹਾਂ ਦੇ ਨਾਲ ਇੱਕ ਪੈਟਰਨ ਆ ਜਿਹੜਾ ਉਹਨਾਂ ਨੂੰ ਉੱਪਰ ਸ਼ੋਲਡਰ ਕੋਲ ਵੀ ਦਿੱਤਾ ਹੋਇਆ। ਪ੍ਰੋਪਰ ਨੈਕ ਲਾਈਨ ਬਣੀ ਹੋਈ ਹੈ। ਇਹ ਵਾਲਾ ਜਿਹੜਾ ਹੈ ਕੰਮ ਇਹ ਤੁਹਾਡੀ ਆਉਣਾ ਜੀ ਬਾਟਮ ਦੇ ਉੱਪਰ। ਠੀਕ ਹੈ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਰੈਡੀ ਹੋਇਆ ਸੀ ਇਹ ਵੀ। ਪਿਓਰ ਚਨੌਨ ਦਾ ਆਪਾਂ ਦੁਪੱਟਾ ਦਿੱਤਾ ਹੋਇਆ ਜੀ। ਦੁਪੱਟੇ ਦੇ ਚਾਰੋਂ ਕਾਰਨਰਸ ਦੇ ਉੱਪਰ ਆਪਾਂ ਫਲਾਵਰਸ ਦਿੱਤੇ ਹੋਏ ਆ, ਨਾਲ ਲੇਸ ਦੀ ਫਿਨਿਸ਼ਿੰਗ ਕੀਤੀ ਹੋਈ ਹੈ। ਇਹ ਵਾਲੇ ਜਿਹੜੇ ਫਲਾਵਰਸ ਨੇ ਇਹ ਚਾਰੋਂ ਕਾਰਨਰਸ ਦੇ ਉੱਪਰ ਆਉਣਗੇ। ਠੀਕ ਹੈ ਜੀ, ਤੇ ਐਮਬ੍ਰੋਇਡਰੀ ਵਾਲੀ ਲੇਸ ਦੀ ਹੀ ਆਪਾਂ ਨਾਲ ਫਿਨਿਸ਼ਿੰਗ ਕੀਤੀ ਹੋਈ ਹੈ। ਨੈਕਸਟ ਇਹਨਾਂ ਦੇ ਵਾਲਾ ਸੂਟ ਹੈ ਜੀ, ਇਸ ਤੇ ਆਪਾਂ ਹੈਂਗਿੰਗ ਲੇਸ ਲਗਾਈ ਹੋਈ ਹੈ ਬਹੁਤ ਛੋਟੀ ਛੋਟੀ ਤੇ ਇਸ ਤਰ੍ਹਾਂ ਦੇ ਨਾਲ ਸਲੀਵਸ ਦਾ ਤੇ ਨੈਕ ਦਾ ਕੰਮ ਆ। ਇਹ ਸੂਟ ਤਾਂ ਆਪਾਂ ਕਾਫੀ ਰੈਡੀ ਕੀਤੇ ਨੇ। ਬਾਟਮ ਦੇ ਉੱਪਰ ਇਹ ਵਾਲਾ ਪੈਟਰਨ ਆਉਂਦਾ ਤੁਹਾਡੇ। ਠੀਕ ਹੈ ਜੀ, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਇਹਨਾਂ ਦੀਆਂ ਸਾਰੀਆਂ ਕੁੰਦੇ ਪੌਂਚੇ ਵਾਲੀਆਂ ਬਾਟਮ ਆ। ਸਟ੍ਰੇਟ ਬਾਟਮ ਤੇ ਵੀ ਇਹ ਕੰਮ ਹੋਇਆ ਬਹੁਤ ਸੋਹਣਾ ਲੱਗਦਾ। ਇਸ ਦੇ ਨਾਲ ਵੀ ਆਪਾਂ ਪਿਓਰ ਔਰਗੈਂਜ਼ਾ ਦਾ ਦੁਪੱਟਾ ਰੱਖਿਆ। ਦੁਪੱਟੇ ਨੂੰ ਆਪਾਂ ਡਬਲ ਡਾਈ ਕੀਤਾ ਹੋਇਆ ਤੇ ਜਿੱਥੋਂ ਆਪਾਂ ਦੁਪੱਟੇ ਦੀ ਡਾਈ ਚੇਂਜ ਕੀਤੀ ਹੈ ਜੀ, ਉੱਥੇ ਆਪਾਂ ਗੋਟੇ ਲਗਾਏ ਹੋਏ ਨੇ, ਸਾਈਡਸ ਤੇ ਆਪਾਂ ਲੇਸ ਦੇ ਨਾਲ ਫਿਨਿਸ਼ਿੰਗ ਕੀਤੀ ਹੋਈ ਹੈ। ਤਾਂ ਇਹ ਵੀ ਸੂਟ ਹੈ ਜਿਹੜਾ ਬਹੁਤ ਸੋਹਣਾ ਰੈਡੀ ਹੁੰਦਾ। ਇਹ ਮੋਸਟਲੀ ਸਾਰੇ ਸੂਟ ਆਪਾਂ ਇਸੇ ਕਲਰ ਦੇ ਉੱਪਰ ਬਣਾਏ ਆ। ਤੁਸੀਂ ਇਸ ਨੂੰ ਕਿਸੇ ਵੀ ਕਲਰ ਤੇ ਡਿਜ਼ਾਈਨ ਕਰਵਾ ਸਕਦੇ ਹੋ ਆਪਣੀ ਚੋਇਸ ਦੇ ਅਕੋਰਡਿੰਗ। ਹਾਂਜੀ, ਤੇ ਇਹ ਵੀ ਪੀਕੌਕ ਸ਼ੇਡ ਦੇ ਉੱਪਰ ਕਰੇਪ ਦਾ ਸੂਟ ਰਹਿਣਾ, ਆਰੀ ਵਰਕ ਦਾ ਸੂਟ ਹੈ ਜੀ। ਇਸ ਤਰ੍ਹਾਂ ਦੇ ਨਾਲ ਸਲੀਵਸ ਦਾ ਕੰਮ ਹੈ, ਬੈਲ ਸ਼ੇਪ ਸਲੀਵਸ ਬਣੀਆਂ ਹੋਈਆਂ। ਠੀਕ ਹੈ, ਸੈਂਟਰ ਦੇ ਵਿੱਚ ਇਸ ਦੇ ਪੈਨਲਸ ਆਉਣਗੇ, ਨੈਕ ਤੇ ਬਹੁਤ ਸੋਹਣਾ ਪੈਟਰਨ ਆਏਗਾ। ਇਹ ਵਾਲੇ ਜਿਹੜੇ ਪੈਨਲਸ ਹੈਗੇ ਨੇ ਇਸ ਤਰ੍ਹਾਂ ਨੀਚੇ ਤੱਕ ਆਉਣਗੇ ਜੀ ਬਿਲਕੁਲ। ਫਰੰਟ ਬੈਕ ਚੌਕ ਤੇ ਆਪਾਂ ਬੇਸ ਪੱਟੀ ਲਗਾਈ ਹੋਈ ਹੈ ਜੀ।
ਤੇ ਬਾਟਮ ਦੇ ਉੱਪਰ ਵੀ ਇਹ ਵਾਲੀ ਐਮਬ੍ਰੋਇਡਰੀ ਰਹੇਗੀ। ਇਸ ਦਾ ਦੁਪੱਟਾ ਬਹੁਤ ਸੋਹਣਾ ਰੈਡੀ ਹੋਇਆ ਜੀ। ਪਿਓਰ ਚਨੌਨ ਦਾ ਆਪਾਂ ਦੁਪੱਟਾ ਰੱਖਿਆ, ਦੁਪੱਟੇ ਤੇ ਆਪਾਂ ਇਸ ਤਰ੍ਹਾਂ ਦੇ ਨਾਲ ਸਕੁਏਅਰਸ ਬਣਾਏ ਹੋਏ ਨੇ, ਠੀਕ ਹੈ। ਸਾਈਡਾਂ ਤੇ ਆਪਾਂ ਗੋਟੇ ਦੇ ਨਾਲ ਫਿਨਿਸ਼ਿੰਗ ਕੀਤੀ ਹੋਈ ਹੈ। ਇਹ ਸੂਟ ਤੁਸੀਂ ਕਿਸੇ ਵੀ ਕਲਰ ਤੇ ਬਣਾਓਗੇ ਨਾ ਜੀ, ਬਹੁਤ ਸੋਹਣਾ ਲੱਗਣਾ। ਡਾਰਕ ਕਲਰ ਤੇ ਕਿਸੇ ਤੇ ਵੀ ਬਣਾਓ ਇਹ ਸੂਟ ਤੁਸੀਂ, ਸੋਹਣਾ ਲੱਗੇਗਾ ਆਪਣੀ ਚੋਇਸ ਦੇ ਅਕੋਰਡਿੰਗ। ਇਹਨਾਂ ਨੂੰ ਆਪਾਂ ਅਲੱਗ-ਅਲੱਗ ਤਰ੍ਹਾਂ ਦੇ ਸੂਟਸ ਦਿੱਤੇ ਨੇ ਸਾਰੇ। ਇਹ ਵਾਲਾ ਸਕਾਈ ਬਲੂ ਕਲਰ ਦਾ ਸੂਟ ਹੈ, ਇਹ ਵੀ ਨੈਚੁਰਲ ਕਰੇਪ ਦੇ ਉੱਪਰ ਬਣਿਆ ਹੋਇਆ। ਇਹ ਵਾਲਾ ਕੰਮ ਜਿਹੜਾ ਸਲੀਵਸ ਦੇ ਉੱਪਰ ਰਹੇਗਾ, ਬਹੁਤ ਸੋਹਣਾ ਪੈਟਰਨ ਆ ਸਲੀਵਸ ਦਾ। ਫਰੰਟ ਨੈਕ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਰਾਊਂਡ ਦੇ ਵਿੱਚ ਨਾਲ ਪੈਟਰਨ ਦੇ ਨਾਲ ਦਿੱਤਾ ਹੋਇਆ। ਬੈਕ ਨੈਕ ਆਪਾਂ ਜਸਟ ਇੱਕ ਲਾਈਨ ਹੈਗੀ ਹੈ ਜਿਹੜੀ ਉਹ ਦਿੱਤੀ ਹੋਈ ਹੈ। ਕਲਰਸ ਬਹੁਤ ਸੋਹਣੇ ਯੂਜ਼ ਹੋਏ ਨੇ ਇਸ ਦੇ ਵਿੱਚ। ਤੇ ਇਹ ਫਰੰਟ ਬੈਕ ਚੌਕ ਤੇ ਕੰਮ ਰਹੇਗਾ, ਚੰਪਾ ਲੇਸ ਦੇ ਨਾਲ ਫਿਨਿਸ਼ਿੰਗ ਕੀਤੀ ਹੋਈ ਹੈ। ਇਹ ਸੂਟ ਆਪਾਂ ਪਹਿਲਾਂ ਜੀ ਵਾਈਟ ਕਲਰ ਦੇ ਉੱਪਰ ਰੈਡੀ ਕੀਤਾ ਸੀ, ਉਸ ਤੇ ਬਹੁਤ ਸੋਹਣਾ ਲੱਗਿਆ ਸੀ। ਤੇ ਇਹ ਵਾਲਾ ਹੈਗਾ ਜਿਹੜਾ ਬਾਟਮ ਦਾ ਕੰਮ ਹੈ, ਠੀਕ ਹੈ। ਸਾਰੀਆਂ ਸਲਵਾਰਾਂ ਜਿੱਦਾਂ ਤੁਹਾਨੂੰ ਦੱਸਿਆ ਇਹਨਾਂ ਦੀਆਂ ਕੁੰਦੇ ਪੌਂਚੇ ਵਾਲੀਆਂ ਰਹੀਆਂ ਨੇ। ਇਹ ਵਾਲਾ ਬਹੁਤ ਹੀ ਸੋਹਣਾ ਦੁਪੱਟਾ ਆਪਾਂ ਆਪਣੇ ਬੁਟੀਕ ਦਾ ਨਿਊ ਡਿਜ਼ਾਈਨ ਰੈਡੀ ਕੀਤਾ ਜੀ। ਇਸ ਤਰ੍ਹਾਂ ਦੇ ਨਾਲ ਸਕੁਏਅਰਸ ਆਪਾਂ ਬਣਾਏ ਹੋਏ ਆ, ਐਮਬ੍ਰੋਇਡਰੀ ਦੇ ਨਾਲ ਹੀ ਬਣੇ ਹੋਏ ਆ ਸਾਰੇ। ਤੇ ਦੁਪੱਟਾ ਲਿਆ ਨਾ ਬਹੁਤ ਹੀ ਜ਼ਿਆਦਾ ਪਿਆਰਾ ਲੱਗਦਾ, ਬਹੁਤ।